ਆਪਾਂ ਗੱਲ ਕਰਾਂਗੇ ਪੰਜਾਬ ਸਰਕਾਰ ਦੀ ਜਿਹੜੀ 1000 ਰੁਪਏ ਵਾਲੀ ਲੋਟਰੀ ਸੀਗੀ, ਉਹਦਾ ਜਿਹੜਾ ਡਰਾ ਸੀਗਾ 10 ਜਨਵਰੀ ਨਿਕਲਿਆ ਸੀਗਾ ਤੇ ਇਹਨਾਂ ਨੂੰ ਲੱਗਾ ਜੀ 50 ਲੱਖ ਰੁਪਏ ਦਾ ਇਨਾਮ। ਇਹਨੀ ਜਿਹੜੀ ਟਿਕਟ ਖਰੀਦੀ ਸੀਗੀ ਉਹ ਗਾਂਧੀ ਬ੍ਰਦਰ ਵਾਲਿਆਂ ਤੋਂ ਖਰੀਦੀ ਸੀਗੀ ਤੇ 1000 ਰੁਪਏ ਦੀ ਟਿਕਟ ਸੀਗੀ ਤੇ ਟੋਟਲ ਜਿਹੜੀ ਸਕੀਮ ਸੀਗੀ 20,000 ਟਿਕਟਾਂ ਚੋਂ ਇਨਾਮ ਨਿਕਲਣਾ ਸੀਗਾ ਤੇ 50 ਲੱਖ ਰੁਪਏ ਦਾ ਇਨਾਮ ਜਿਹੜਾ ਇਹਨੀ ਜਿੱਤਿਆ। ਗਾਂਧੀ ਬ੍ਰਦਰ ਵਾਲਿਆਂ ਤੋਂ ਜਿਹੜੀ ਉਹ ਟਿਕਟ ਵਿਕੀ ਸੀਗੀ, ਪਰ ਇਹ ਲੈਣ ਵਾਲੇ ਸੀਗੇ ਚੰਡੀਗੜ੍ਹ ਦੇ ਤੇ ਇਹਨੀ ਚੰਡੀਗੜ੍ਹੋਂ ਆ ਕੇ ਲੁਧਿਆਣੇ ਟਿਕਟ ਖਰੀਦੀ ਸੀਗੀ। ਤੇ ਇਸ ਕਰਕੇ ਤੁਹਾਨੂੰ ਵੀ ਕਹਿੰਦਾ ਹੁੰਦਾ ਦੁਕਾਨ ਤੋਂ ਆ ਕੇ ਟਿਕਟ ਖਰੀਦੋ। ਹੁਣ ਇਹਨੂੰ ਕਲੇਮ ਕਰਨ 'ਚ ਕੋਈ ਵੀ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਇਹਦੀ ਟਿਕਟ ਜਿਹੜੀ ਹੱਥ 'ਚ ਆ ਤੇ ਇਹਨੇ ਜਿਹੜੀ ਕਲੇਮ ਕਰਾਉਣਾ ਸਰਕਾਰ ਤੋਂ ਫਾਰਮ ਭਰ ਕੇ ਤੇ ਇਹਦੇ ਬੈਂਕ ਅਕਾਊਂਟ 'ਚ 30 ਦਿਨਾਂ ਦੇ ਅੰਦਰ ਅੰਦਰ ਪੈਸੇ ਆ ਜਾਂਦੇ ਹੁੰਦੇ ਆ। ਤੇ ਤੁਹਾਨੂੰ ਵੀ ਇਸ ਕਰਕੇ ਕਹਿੰਦਾ ਹੁੰਦਾ ਲੋਟਰੀ ਹਮੇਸ਼ਾ ਦੁਕਾਨ ਤੋਂ ਖਰੀਦੋ, ਕਿਉਂਕਿ ਜਿਹੜਾ ਕਲੇਮ ਕਰਨਾ ਹੁੰਦਾ ਟਿਕਟ ਤੁਹਾਨੂੰ ਸਰਕਾਰ ਨੂੰ ਜਮ੍ਹਾਂ ਕਰਾਉਣੀ ਪੈਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਜਿਹੜੇ ਆ ਉਹ ਪੈਸੇ ਅਕਾਊਂਟ 'ਚ ਆਉਣੇ ਆ। ਤੇ ਬਾਕੀ ਅਸੀਂ ਵੀ ਜਿਹੜੀਆਂ 5 ਟਿਕਟਾਂ ਖਰੀਦੀਆਂ ਸੀਗੀਆਂ ਤੇ ਜਿਹੜੀਆਂ ਸਾਡੀਆਂ ਟਿਕਟਾਂ ਸੀਗੀਆਂ ਉਹ ਖਾਲੀ ਗਈਆਂ ਸੀਗੀਆਂ, ਕੋਈ ਵੀ ਪ੍ਰਾਈਜ਼ ਨਹੀਂ ਲੱਗਾ ਸਾਨੂੰ। ਅਸੀਂ ਜਿਹੜੀਆਂ ਸੇਮ ਨੰਬਰ ਦੀਆਂ ਟਿਕਟਾਂ ਖਰੀਦੀਆਂ ਸੀ AB 2261 ਤੇ 2262 ਤੇ ਇੱਕ 60 ਵਾਲੀ ਖਰੀਦੀ ਸੀਗੀ। ਇਹ ਜਿਹੜੀਆਂ ਸੀਗੀਆਂ 5 ਟਿਕਟਾਂ ਅਸੀਂ ਖਰੀਦੀਆਂ ਸੀਗੀਆਂ, ਪਰ ਸਾਨੂੰ ਕੋਈ ਵੀ ਇਨਾਮ ਨਹੀਂ ਲੱਗਾ। ਤੁਸੀਂ ਵੀ ਉਸ ਹਿਸਾਬ ਨਾਲ ਟਿਕਟ ਖਰੀਦਿਆ ਕਰੋ ਜਿੰਨਾ ਕੁ ਤੁਹਾਡਾ ਬਜਟ ਹੈਗਾ ਆ। ਤੁਹਾਡੇ ਕੋਲ ਇੱਕ ਬਜਟ ਦਾ ਇੱਕ ਖਰੀਦ ਸਕਦੇ, ਕਿਉਂਕਿ ਸਾਡੇ ਕੋਲ ਅਸੀਂ 10,000 ਦੀਆਂ ਵੀ ਟਿਕਟਾਂ ਖਰੀਦ ਸਕਦੇ, ਮਹੀਨੇ ਦੀਆਂ 20,000 ਦੀਆਂ ਵੀ ਖਰੀਦ ਸਕਦੇ। ਤੁਹਾਡੇ ਕੋਲ ਜੇ 200 ਦੀ ਬਜਟ ਹੈਗਾ ਤਾਂ ਤੁਸੀਂ 200 ਦੀ ਖਰੀਦੋ, ਠੀਕ ਹੈ ਜੀ। ਸਾਡੇ ਕੋਲ ਬਜਟ ਹੁੰਦਾ ਸੀ ਹਰੇਕ ਮਹੀਨੇ ਲੋਟਰੀ ਖਰੀਦਦੇ ਹਾਂ, ਕਿਉਂਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਾਡੀ ਉਨੀ ਕੁ ਆਮਦਨ ਹੈਗੀ ਆ। ਜੇ ਸਾਡੇ ਕੋਲ 200 ਦੀ ਆ ਜਾਂ 100 ਦੀ ਆ ਜਾਂ 50 ਦੀ ਆ, ਉਸ ਹਿਸਾਬ ਨਾਲ ਤੁਸੀਂ ਆਪਣੀ ਜੇਬ ਦੇ ਅਨੁਸਾਰ ਲੋਟਰੀ ਖਰੀਦਣੀ ਆ। ਤੇ ਬਾਕੀ ਇਹਦੀ ਜਿਹੜੀ ਅਗਲੀ ਟਿਕਟ ਆ ਜਦੋਂ ਵੀ ਆਉਂਗੀ ਆਪਾਂ ਉਹਦੇ ਬਾਰੇ ਵੀ ਆਪਾਂ ਵੀਡੀਓ ਕਰਾਂਗੇ। ਹਾਲੇ ਤੱਕ ਇਹ ਜਿਹੜੀ ਟਿਕਟ ਆ ਉਹ ਮਾਰਕੀਟ ਵਿੱਚ ਆਈ ਨਹੀਂ, ਪਰ ਜਿਹੜੀ ਸਕੀਮ ਹੈ ਬਹੁਤ ਘੱਟ ਸੀਗੀ, 20,000 ਟਿਕਟਾਂ ਚੋਂ ਇਨਾਮ ਨਿਕਲਣਾ ਸੀਗਾ, ਇਸ ਕਰਕੇ ਅਸੀਂ 5 ਟਿਕਟਾਂ ਖਰੀਦੀਆਂ ਸੀਗੀਆਂ, ਪਰ ਸਾਡੀਆਂ ਜਿਹੜੀਆਂ ਪੰਜੇ ਟਿਕਟਾਂ ਉਹ ਖਾਲੀ ਗਈਆਂ। ਕੋਈ ਨਹੀਂ, ਅਗਲੀ ਵਾਰ ਆਪਾਂ ਟਰਾਈ ਕਰਾਂਗੇ, ਅਗਲੀ ਵਾਰ ਦੇਖੋ ਆਪਣਾ ਇਨਾਮ ਲੱਗਦਾ ਜਾਂ ਨਹੀਂ ਲੱਗਦਾ। ਤੇ ਬਾਕੀ ਲੋਟਰੀ ਜਿਹੜੀ ਗੇਮ ਆਫ ਦਾ ਲੱਕ ਆ। ਹੁਣ ਤੁਹਾਨੂੰ ਮੈਂ ਦੱਸ ਦਿੰਦਾ, ਸਭ ਤੋਂ ਪਹਿਲਾਂ ਲੋਟਰੀ ਤੁਸੀਂ ਦੁਕਾਨ ਤੋਂ ਜਾ ਕੇ ਖਰੀਦਣੀ ਆ ਤੇ ਲੋਟਰੀ ਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਜਿਹੜਾ ਪ੍ਰਾਈਜ਼ ਆ ਲੋਟਰੀ ਦੇ ਉੱਪਰ ਮਿਲਣਾ, ਚਾਹੇ ਛੋਟਾ ਚਾਹੇ ਬੜਾ ਆ। ਹੁਣ 50 ਲੱਖ ਰੁਪਏ ਦਾ ਇਨਾਮ ਆ, ਇਹ ਬੰਦੇ ਨੂੰ ਲੋਟਰੀ ਦੇਣੀ ਪੈਣੀ ਸਰਕਾਰ ਨੂੰ, ਇਹਦੀਆਂ ਫੋਟੋਆਂ ਲੱਗਣੀਆਂ, ਬੈਂਕ ਅਕਾਊਂਟ ਲੱਗਣੇ, ਕਲੇਮ ਫਾਰਮ ਭਰਨਾ ਪੈਣਾ ਤੇ ਸਰਕਾਰ ਨੂੰ ਇਹਨੇ ਦੇਣਾ। ਉਸ ਤੋਂ ਬਾਅਦ 30 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਪੈਸੇ ਮਿਲ ਜਾਂਦੇ ਹੁੰਦੇ ਆ, ਕਿਉਂਕਿ ਸਰਕਾਰ ਨੇ ਚੈੱਕ ਕਰਨਾ ਦਾ ਲੋਟਰੀ ਅਸਲੀ ਵੀ ਹੈਗੀ ਜਾਂ ਨਕਲੀ ਆ, ਕਿਉਂਕਿ ਜਿੱਥੋਂ ਸਰਕਾਰ ਛਪਾਉਂਦੀ ਹੈ ਟਿਕਟਾਂ ਉੱਥੋਂ ਲੋਟਰੀ ਭੇਜਦੀ ਹੁੰਦੀ ਆ, ਉੱਥੋਂ ਜਾ ਕੇ ਚੈੱਕ ਕਰਾਉਂਦੀ ਹੁੰਦੀ ਆ ਇਹ ਲੋਟਰੀ ਅਸਲੀ ਵੀ ਹੈਗੀ ਜਾਂ ਨਕਲੀ ਆ। ਜੇ ਨਕਲੀ ਹੋਈ ਪ੍ਰਾਈਜ਼ ਨਹੀਂ ਮਿਲਣਾ। ਇਸ ਕਰਕੇ ਕਹਿੰਦਾ ਦੁਕਾਨ ਤੋਂ ਲਓ ਖਰੀਦ, ਕਿਉਂਕਿ ਤੁਹਾਨੂੰ ਜਿਹੜੀ ਧੋਖਾ ਕਰਨਾ ਉਹ ਨਹੀਂ ਤੁਹਾਨੂੰ WhatsApp 'ਤੇ ਟਿਕਟਾਂ ਵੇਚਣੀਆਂ। ਤੁਹਾਨੂੰ ਇਹ ਹਰੇਕ ਵੀਡੀਓ ਵਿੱਚ ਮੈਂ ਇਸ ਕਰਕੇ ਕਹਿੰਦਾ ਦੁਕਾਨ ਤੋਂ ਜਾਓ, ਲੋਟਰੀ ਦੁਕਾਨ ਤੋਂ ਖਰੀਦੋ, WhatsApp 'ਤੇ ਟਿਕਟ ਨਾ ਖਰੀਦੋ, ਕਿਉਂਕਿ ਮੇਰੇ ਕੋਲ ਵੀ 3-4 ਕੇਸ ਆ ਚੁੱਕੇ ਆ ਜਿਹੜੀ WhatsApp 'ਤੇ ਟਿਕਟਾਂ ਖਰੀਦੀਆਂ, ਉਹਨਾਂ ਤੋਂ ਪੈਸੇ ਪਵਾ ਲਏ ਆ ਤੇ ਲੋਟਰੀ ਜਿਹੜੀ ਉਹਨੂੰ ਨਕਲੀ ਭੇਜਤੀਆਂ, ਠੀਕ ਹੈ ਜੀ। ਉਹਨੇ WhatsApp 'ਤੇ ਇੱਕ ਫੋਟੋ ਭੇਜ ਦੇਣੀ, ਹੁਣ ਤੁਸੀਂ ਸਰਕਾਰ ਨੂੰ ਕੀ ਦੱਸੋਗੇ ਅਸੀਂ WhatsApp 'ਤੇ ਟਿਕਟ ਖਰੀਦੀ ਹੈ? ਸਰਕਾਰ ਨੇ ਤਾਂ ਪਹਿਲੇ ਕਿਹਾ WhatsApp 'ਤੇ ਟਿਕਟ ਜਿਹੜੀ ਅਲਾਊਡ ਨਹੀਂ ਹੈਗੀ, ਫਿਜ਼ੀਕਲ ਲੋਟਰੀ ਖਰੀਦੋ, ਜਾ ਕੇ ਦੁਕਾਨ ਤੋਂ ਖਰੀਦੋ ਲੋਟਰੀ ਤੇ ਲੋਟਰੀ ਸੰਭਾਲ ਕੇ ਰੱਖੋ, ਕਿਉਂਕਿ ਪ੍ਰਾਈਜ਼ ਜਿਹੜਾ ਲੋਟਰੀ ਦੇ ਉੱਤੇ ਮਿਲਣਾ ਹੈ। ਹੁਣ ਇਹ ਵਿੱਚ 50 ਲੱਖ 5 ਲੱਖ ਦਾ ਇਹ ਕਲੇਮ ਹੋਣੇ ਆ। ਉਸ ਤੋਂ ਬਾਅਦ ਜਿਹੜੇ ਛੋਟੇ ਪ੍ਰਾਈਜ਼ ਹੁੰਦੇ ਆ, 10,000 ਤੋਂ ਥੱਲੇ ਪ੍ਰਾਈਜ਼ ਹੁੰਦੇ ਆ, ਉਹ ਤੁਸੀਂ ਜਿਹੜਾ ਸੇਲਰ ਹੁੰਦਾ ਉਹਨੂੰ ਟਿਕਟ ਦੇ ਦੇਣੀ ਆ ਤੇ ਉਹਨੇ ਤੁਹਾਨੂੰ ਉਹਦੇ ਵੇਲੇ ਪੈਸੇ ਦੇ ਦੇਣੇ ਆ। ਸੇਲਰ ਜਿਹੜਾ ਤੁਹਾਡੇ ਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। ਤੇ ਤੁਹਾਡਾ 9000 ਦਾ ਪ੍ਰਾਈਜ਼ ਲੱਗਾ ਤਾਂ ਤੁਸੀਂ 9000 ਰੁਪਈਆ ਪੂਰਾ ਲੈਣਾ ਆ।
ਤੇ ਬਾਕੀ ਅਗਲੀ ਜਦੋਂ ਵੀ ਟਿਕਟ ਆਊ, ਤੁਹਾਨੂੰ ਮੈਂ ਦੱਸੂਗਾ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਆ। ਇਹ ਜਿਹੜੀ 20,000 ਟਿਕਟ ਦੀ ਸਕੀਮ ਆ, ਇਹ ਲੋਟਰੀ ਗਰੰਟਡ ਹੋਣੀ ਚਾਹੀਦੀ ਆ, ਕਿਉਂਕਿ ਸਕੀਮ ਇਹ ਬਹੁਤ ਥੋੜ੍ਹੀ ਆ। ਹੁਣ ਸਰਕਾਰ ਨੇ ਪਹਿਲਾ ਪ੍ਰਾਈਜ਼ ਵਿਕੇਂਗੇ ਟਿਕਟਾਂ 'ਚੋਂ ਦੇ ਦਿੱਤਾ, ਪਰ ਸਰਕਾਰ ਨੂੰ ਚਾਹੀਦਾ ਹੈ ਲੋਟਰੀ ਗਰੰਟਡ ਕੱਢੇ। ਹੁਣ ਦੇਖੋ, 2000 ਰੁਪਏ ਲਈ ਆਹ ਲੋਟਰੀ ਜਿਹੜੀ 2000 ਦੀ ਆ, ਇਹਦੇ ਵਿੱਚ ਵੀ 20,000 ਟਿਕਟਾਂ ਛਪੀਆਂ, ਤੇ ਅਸੀਂ ਜਿਹੜੀ ਲੋਟਰੀ ਖਰੀਦੀ, ਇਹ ਨੰਬਰ ਆ ਲੋਟਰੀ ਦਾ। ਪਰ ਸਰਕਾਰ ਨੂੰ ਚਾਹੀਦਾ ਆ ਪਹਿਲਾ ਪ੍ਰਾਈਜ਼ ਵਿਕੇਂਗੇ ਟਿਕਟਾਂ 'ਚੋਂ ਦੇਵੇ, ਗਰੰਟਡ ਦੇਵੇ ਲੋਟਰੀ। ਇਹ ਜਿਹੜੇ ਪਿਛਲੇ ਤਿੰਨ ਡਰਾ ਹੋ ਕੇ ਹਟੇ ਆ 2000 ਵਾਲੀ ਦੇ, ਉਹ ਵਿਕੇਂਗੇ ਟਿਕਟਾਂ 'ਚੋਂ ਆਏ ਸੀਗੇ। 10 ਲੱਖ ਦਾ ਵੀ ਵਿਕੇਂਗੇ ਟਿਕਟਾਂ 'ਚੋਂ ਆਏ ਸੀਗਾ, 1 ਕਰੋੜ ਦਾ ਵੀ। ਪਰ ਸਰਕਾਰ ਨੂੰ ਚਾਹੀਦਾ ਆ ਪਹਿਲਾ ਪ੍ਰਾਈਜ਼ ਗਰੰਟਡ ਕਰੇ, ਕਿਉਂਕਿ ਸਕੀਮ ਜਿਹੜੀ 20,000 ਟਿਕਟਾਂ 'ਚੋਂ ਨਾਮ ਨਿਕਲਣੇ ਆ। ਇਸ ਕਰਕੇ ਤੁਹਾਨੂੰ ਕਹਿੰਦਾ ਵੀਡੀਓ ਤੇ ਕਮੈਂਟ ਕਰੋ, ਲਾਈਕ ਕਰੋ। ਹੋ ਸਕਦਾ ਜਿਹੜੀ ਆਪਣੀ ਵੀਡੀਓ ਆ ਉਹ ਕਿਸੇ ਸਰਕਾਰੀ ਬੰਦੇ ਕੋਲ ਪਹੁੰਚ ਜਾਵੇ, ਜਿਹੜੇ ਡਰਾ ਕੱਢਦੇ ਆ ਉਹਨਾਂ ਨੂੰ ਸਮਝ ਲੱਗ ਜਾਵੇ। ਇਸ ਕਰਕੇ ਤੁਹਾਨੂੰ ਕਹਿੰਦਾ ਹੁੰਦਾ ਲੋਟਰੀ ਨੂੰ ਦੁਕਾਨ ਤੋਂ ਵੀ ਜਾ ਕੇ ਖਰੀਦਿਆ ਕਰੋ, ਠੀਕ ਹੈ ਜੀ। WhatsApp ਤੇ ਕਦੇ ਵੀ ਤੁਸੀਂ ਟਿਕਟ ਨਹੀਂ ਖਰੀਦਣੀ, ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਲੋਟਰੀ ਦੀ ਅਪਡੇਟ ਆਪਾਂ ਹਰ ਰੋਜ਼ ਦਿਆ ਕਰਨੀ ਹੈ। ਧੰਨਵਾਦ।